ਦੇਖੋ, ਕੱਲ ਮੀਟਿੰਗ ਹੋਈ ਹੈ ਅਕਾਲੀ ਦਲ ਦੀ ਬਹੁਤ ਵੱਡੀ ਜਲੰਧਰ, ਜਿਨ੍ਹਾਂ ਨੇ ਮੰਗ ਕੀਤੀ ਹੈ, ਕਿਉਂਕਿ ਅਕਾਲੀ ਦਲ ਇਸ ਵੇਲੇ ਉਹਨਾਂ ਦੀ ਸਭ ਤੋਂ ਵੱਡੀ ਦਿੱਕਤ ਇਹ ਸੀ ਕਿ ਉਹਨਾਂ ਨੇ ਐਸੇ ਜਿਹੇ ਕੰਮ ਗੁਨਾਹ ਕਰ ਲਏ ਨੇ ਜਿਨ੍ਹਾਂ ਦਾ ਮੇਰਾ ਖਿਆਲ ਹੈ ਕਿ ਉਹਦਾ ਰਿਜ਼ਲਟ, ਨਤੀਜਾ ਉਹਨਾਂ ਨੂੰ ਆਉਣ ਵਾਲੇ ਦਿਨਾਂ 'ਚ ਹੋਰ ਵੀ ਭੁਗਤਣ ਨੂੰ ਮਿਲੇਗਾ। ਔਰ ਪਹਿਲੀ ਗੱਲ ਇਹ ਹੈ ਕਿ ਉਹਨਾਂ ਦੇ ਖੁਦ ਦੇ ਬਹੁਤ ਵੱਡੇ ਧੜੇ ਨੇ ਉਹਨਾਂ ਤੋਂ ਮੰਗ ਕਰ ਲਈ ਹੈ ਕਿ ਉਹ ਰਿਜ਼ਾਈਨ ਕਰਨ ਸੁਖਬੀਰ ਸਿੰਘ ਬਾਦਲ ਪ੍ਰਧਾਨ ਤੋਂ। ਔਰ ਦੂਜੇ ਬੰਨੇ ਕੱਲ ਉਹਨਾਂ ਦਾ ਇੱਕ ਧੜਾ ਉਹਨਾਂ ਦੇ ਪੱਖ 'ਚ ਖੜ ਗਿਆ ਚੰਡੀਗੜ੍ਹ ਕਿ ਅਸੀਂ ਰਿਜ਼ਾਈਨ ਨਹੀਂ ਕਰਨਾ, ਅਸੀਂ ਸਾਰੇ ਠੀਕ ਹੈ। ਉਹਨਾਂ ਨੂੰ ਬੀਜੇਪੀ ਦੇ ਮਤਲਬ ਹੱਥਾਂ 'ਚ ਖੇਡਦੇ ਦੱਸ ਰਿਹਾ ਜਿਨ੍ਹਾਂ ਨੇ ਮੰਗ ਕੀਤੀ ਹੈ। ਪਰ ਮੇਰਾ ਮੰਨਣਾ ਕਿ ਲੋਕਤੰਤਰ ਸਭ ਤੋਂ ਵੱਡਾ ਹੁੰਦਾ, ਇਹਨਾਂ ਨੂੰ ਲੋਕਤੰਤਰ ਪ੍ਰਕਿਰਿਆ ਦੇ ਨਾਲ ਆਪਣੀ ਜਿਹੜੀ ਮੰਗ ਹੈ, ਉਹਨਾਂ ਦਾ ਅੰਦਰੂਨ ਮਾਮਲਾ ਹੈ, ਸਾਡਾ ਸਾਡਾ ਸਲਾਹ ਦੇਣਾ ਤਾਂ ਨਹੀਂ ਬਣਦਾ, ਪਰ ਲੋਕਤੰਤਰ ਪ੍ਰਕਿਰਿਆ, ਇਲੈਕਸ਼ਨ ਦਾ ਤਰੀਕਾ ਅਪਣਾ ਲੈਣਾ ਚਾਹੀਦਾ, ਕਿਉਂਕਿ ਖੇਤਰੀ ਪਾਰਟੀ ਹੈ, ਪੁਰਾਣੀ ਪਾਰਟੀ ਹੈ। ਫਿਰ ਵੀ ਅਸੀਂ ਇੱਕ ਲੀਡਰ ਹੋਣ ਦੇ ਨਾਤੇ, ਇੱਕ ਪਾਰਟੀ ਦਾ ਲੀਡਰ ਹੋਣ ਦੇ ਨਾਤੇ ਮੈਂ ਮੇਰਾ ਮੰਨਣਾ ਹੈ ਕਿ ਇਹਨਾਂ ਨੂੰ ਇੱਕ ਸਾਈਡ ਤੇ ਹੋ ਕੇ ਬਾਦਲ ਸਾਹਿਬ ਨੂੰ ਔਰ ਇੱਕ ਜਿਹੜਾ ਇਲੈਕਸ਼ਨ ਦਾ ਤਰੀਕਾ ਹੈ ਉਹ ਅਪਣਾਉਣਾ ਚਾਹੀਦਾ ਹੈ ਟਰਾਂਸਪੇਰੈਂਟ ਤਰੀਕੇ ਦੇ ਨਾਲ।
ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਹਾਲ ਹੋ ਰਿਹਾ, ਲਗਾਤਾਰ ਇਲੈਕਸ਼ਨਾਂ ਹਾਰਨੀਆਂ, ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਅੱਜ ਤੱਕ ਤਕਰੀਬਨ ਜਿੰਨੀਆਂ ਇਲੈਕਸ਼ਨਾਂ ਹੋਈਆਂ, ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਹੋਈ ਹੈ, ਦੋ ਹਜ਼ਾਰ ਉੱਨੀ ਦੀ ਇਲੈਕਸ਼ਨ ਹੋਈ ਹੈ, ਉਸ ਤੋਂ ਬਾਅਦ ਬਾਈ ਦੀ ਇਲੈਕਸ਼ਨ ਹੋਈ ਹੈ ਤੇ ਫਿਰ ਅੱਜ ਚੌਵੀ ਦੀ ਇਲੈਕਸ਼ਨ, ਚਾਰ ਇਲੈਕਸ਼ਨਾਂ ਲਗਾਤਾਰ ਇੰਨੀ ਬੁਰੀ ਤਰ੍ਹਾਂ ਅਕਾਲੀ ਦਲ ਹਾਰਦਾ ਪਿਆ। ਔਰ ਇਹਦਾ ਜਿਹੜਾ ਰਿਜ਼ਲਟ, ਇਹਦਾ ਜਿਹੜਾ ਇਫੈਕਟ ਹੈ, ਇਹ ਨਹੀਂ ਪੈ ਰਿਹਾ, ਪੂਰੇ ਹਿੰਦੁਸਤਾਨ ਦੇ ਵਿੱਚ ਬੈਠੇ ਸਿੱਖਾਂ ਦੇ ਉੱਤੇ ਵੀ ਪੈ ਰਿਹਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪੰਥ ਦੀ ਇੱਕ ਨੁਮਾਇੰਦਾ ਜਥੇਬੰਦੀ ਸੀ ਜਿਹਦੇ ਉੱਤੇ ਹਰ ਸਿੱਖ ਨੂੰ ਮਾਣ ਸੀ। ਹਰ ਸਿੱਖ ਇਸ ਗੱਲ ਦੇ ਉੱਤੇ ਸੀ ਕਿ ਜਦ ਸਾਡੇ ਉੱਤੇ ਕੋਈ ਵਿਪਦਾ ਆਏਗੀ, ਸ਼੍ਰੋਮਣੀ ਅਕਾਲੀ ਦਲ ਜਿਹੜੀ ਪੰਥਕ ਪਾਰਟੀ ਉਹ ਸਾਡੇ ਲਈ ਖਲੋਏਗੀ। ਮਗਰ ਲਗਾਤਾਰ ਜੋ ਆਪਣੇ ਏਜੰਡੇ ਤੋਂ, ਆਪਣੀ ਆਈਡੀਓਲੋਜੀ ਤੋਂ ਸ਼੍ਰੋਮਣੀ ਅਕਾਲੀ ਦਲ ਪਿੱਛੇ ਹਟਦਾ ਜਾ ਰਿਹਾ, ਉਹਦਾ ਕਾਰਨ ਇੱਕ ਨਹੀਂ ਹੈ, ਕਈ ਸਾਰੇ ਨੇ। ਔਰ ਤੁਸੀਂ ਦੇਖਿਆ ਕਿ ਜਿਸ ਵਕਤ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਰਿਜ਼ਲਟ ਇਫੈਕਟ ਆਉਣਾ ਸ਼ੁਰੂ ਹੋਇਆ, ਜਿਸ ਵਕਤ ਸੁਮੇਧ ਸੈਣੀ ਨੂੰ ਡੀਜੀਪੀ ਲਾਇਆ ਗਿਆ, ਅਜ਼ਹਾਰ ਆਲਮ ਵਰਗਿਆਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੁਆਇਨ ਕਰਾ ਦਿੱਤਾ ਗਿਆ, ਵੱਡੇ ਅਹੁਦੇ ਦਿੱਤੇ ਗਏ, ਉਹਦੇ ਪਰਿਵਾਰ ਦੇ ਵਿੱਚ ਟਿਕਟਾਂ ਦਿੱਤੀਆਂ ਗਈਆਂ। ਉਸ ਤੋਂ ਬਾਅਦ ਜਿਹੜਾ ਰਾਮ ਰਹੀਮ ਨੂੰ ਮਾਫੀ ਦੇਣ ਦੀ ਗੱਲ ਆਈ, ਉਹ ਵੀ ਜਥੇਦਾਰ ਅਕਾਲ ਤਖਤ ਸਾਹਿਬ ਨੇ ਦਿੱਤੀ, ਜਿਹਦੀ ਸਾਰੀ ਜ਼ਿੰਮੇਵਾਰੀ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਮੰਡੀ ਗਈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਅਧੀਨ ਸ਼੍ਰੋਮਣੀ ਕਮੇਟੀ ਚੱਲ ਰਹੀ ਹੈ ਔਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਜਿਹੜੇ ਨੇ, ਉਹ ਪ੍ਰਬੰਧਕ ਨੇ ਜਿਹੜੇ, ਉਹ ਅਕਾਲ ਤਖਤ ਦੇ ਜਥੇਦਾਰ ਨੂੰ ਚੁਣਦੇ ਨੇ। ਸੋ ਇਹ ਸਾਰੇ ਜਿਹੜੇ ਰਿਜ਼ਲਟਸ ਨੇ, ਇੱਕ ਲੋਕਾਂ ਦੇ ਵਿੱਚ ਮਾਈਂਡ ਦੇ ਵਿੱਚ ਸੈਟਅਪ ਬੈਠ ਗਿਆ ਕਿ ਇਹ ਪੰਥ ਦੀ ਜਿਹੜੀ ਨੁਮਾਇੰਦਾ ਜਥੇਬੰਦੀ ਸੀ, ਇਹ ਜਥੇਬੰਦੀ ਅੱਜ ਆਪਣੇ ਏਜੰਡਿਆਂ ਤੋਂ ਹਟ ਗਈ ਹੈ। ਔਰ ਸਭ ਤੋਂ ਵੱਡੀ ਜਿਹੜੀ ਮਾਰ ਪਈ ਹੈ, ਜਿਸ ਵਕਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀਆਂ ਹੁੰਦੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਗ ਜਿਹੜੇ ਆ ਸੜਕਾਂ ਤੇ ਰੋਲੇ ਗਏ ਆ, ਉਹਨਾਂ ਦੀਆਂ ਬੇਅਦਬੀਆਂ ਕੀਤੀਆਂ ਗਈਆਂ ਔਰ ਉਹਨੂੰ ਉਹਦੇ ਅਵਸ ਦੇ ਵਿੱਚ ਜਿਸ ਵਕਤ ਸ਼ਾਂਤਮਈ ਪ੍ਰੋਟੈਸਟ ਚੱਲ ਰਿਹਾ ਹੋਏ, ਉੱਥੇ ਪੰਥ ਦੀ ਸਰਕਾਰ ਹੋਵੇ ਔਰ ਉੱਥੇ ਸ਼ਾਂਤਮਈ ਪ੍ਰੋਟੈਸਟ ਕਰਨ ਵਾਲਿਆਂ ਦੇ ਉੱਤੇ ਗੋਲੀਆਂ ਚਲਾਈਆਂ ਜਾਣ, ਇਹ ਸਾਰੀਆਂ ਗੱਲਾਂ ਨੇ ਇੱਕ ਪੰਜਾਬ ਦੇ ਵਿੱਚ ਇਹੋ ਜਿਹੀ ਸਥਿਤੀ ਬਣਾਤੀ ਕਿ ਅੱਜ ਪੰਜਾਬ ਦਾ ਕੋਈ ਪੰਥਕ ਪਰਿਵਾਰ, ਕੋਈ ਪੰਥਕ ਬੰਦੇ ਸ਼੍ਰੋਮਣੀ ਅਕਾਲੀ ਦਲ ਦੇ ਨੁਮਾਇੰਦਿਆਂ ਨੂੰ ਚੰਗਾ ਨਹੀਂ ਸਮਝਦੇ। ਔਰ ਇਹਦਾ ਰਿਜ਼ਲਟ ਕੀ ਹੋਇਆ? ਸਾਰੀਆਂ ਇਲੈਕਸ਼ਨਾਂ ਦੇ ਵਿੱਚ ਹਾਰ ਹੋਣੀ ਸ਼ੁਰੂ ਹੋਈ ਹੈ। ਔਰ ਇਸ ਵਾਰੀ ਜਿਹੜੀ ਦੋ ਹਜ਼ਾਰ ਚੌਵੀ ਦੀ ਲੋਕ ਸਭਾ ਦੀ ਇਲੈਕਸ਼ਨ ਹੁੰਦੀ ਹੈ, ਉਹਦੇ ਰਿਜ਼ਲਟ ਨੇ ਤੇ ਇਹ ਕਲੀਅਰ ਕਰਤਾ ਕਿ ਅੱਜ ਪੰਜਾਬ ਦਾ ਹਰ ਵਰਗ, ਚਾਹੇ ਉਹ ਕਿਸਾਨ ਵਰਗ ਹੋਏ, ਚਾਹੇ ਉਹ ਦੂਜੇ ਸਮਾਜ ਦੇ ਵਰਗ ਹੋਣ, ਚਾਹੇ ਉਹ ਪਿਛੜਾ ਵਰਗ ਹੋਏ ਤੇ ਚਾਹੇ ਆਪਣੇ ਪੰਥਕ ਲੋਕ ਹੋਣ, ਕਿਉਂਕਿ ਦੋ ਸੀਟਾਂ ਜਿਹੜੀਆਂ ਪੰਥਕ ਸੀਟ ਦੇ ਨਾਮ ਦੇ ਉੱਤੇ ਜਿੱਤੀਆਂ ਗਈਆਂ, ਉਹਦੀ ਫਰੀਦਕੋਟ ਦੀ ਤੇ ਖਡੂਰ ਸਾਹਿਬ ਦੀ, ਇਹ ਪੰਥ ਦੇ ਨਾਮ ਉੱਤੇ ਉੱਤੇ ਜਿੱਤੀਆਂ ਗਈਆਂ। ਔਰ ਦੂਜੇ ਪਾਸੇ ਪੰਥਕ ਜਿਹੜੀ ਸਰਕਾਰ ਸੀ ਉਹ ਸੋਲਾਂ ਪਰਸੈਂਟ ਦੀ ਜਗ੍ਹਾ ਤੇਰਾਂ ਪਰਸੈਂਟ ਤੇ ਆ ਕੇ ਰਹਿ ਗਈ। ਸੋਲਾਂ ਪਰਸੈਂਟ ਤੇ ਜਾ ਕੇ ਜਿੱਥੇ ਜ਼ਮਾਨਤ ਬਚਦੀ ਹੈ, ਉਸ ਤੋਂ ਵੀ ਥੱਲੇ ਪੂਰੀ ਪਾਰਟੀ ਦੀ ਜ਼ਮਾਨਤ ਜ਼ਬਤ ਹੋਈ। ਸੋ ਲੋਕਾਂ ਦੇ ਵਿੱਚ ਇਹ ਇਸ ਗੱਲ ਦਾ ਜਿੱਥੇ ਰੋਸ ਹੈਗਾ, ਲੋਕਾਂ ਦੇ ਨਾਲ ਨਾਲ ਜਿਹੜੀ ਉਹ ਲੀਡਰਸ਼ਿਪ ਹੈ ਜਿਹੜੀ ਹਰ ਵਕਤ ਹਰ ਮੌਕੇ ਦੇ ਉੱਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਖਲੋਤੀ ਰਹੀ ਹੈ। ਕਈ ਇਹੋ ਜਿਹੇ ਮੈਂ ਦੇਖ ਰਿਹਾ ਸੀ ਕੱਲ ਦੀ ਮੀਟਿੰਗ ਦੇ ਵਿੱਚ ਕਿ ਇਹੋ ਇਹੋ ਜਿਹੇ ਪਰਿਵਾਰ ਨੇ ਜਿਨ੍ਹਾਂ ਦੀਆਂ ਜ਼ਿੰਦਗੀਆਂ ਲੱਗ ਗਈਆਂ, ਕਈ ਕਈ ਦਹਾਕੇ ਤੋਂ ਰਖੜਾ ਪਰਿਵਾਰ, ਬੀਬੀ ਜਗੀਰ ਕੌਰ ਜੀ, ਚੰਦੂਮਾਜਰਾ ਸਾਹਿਬ, ਇਹ ਸਾਰੇ ਪਰਿਵਾਰ ਜਿਹੜੇ ਨੇ ਕਈ ਜਨਰੇਸ਼ਨਸ ਤੋਂ ਜਿਹੜੇ ਨੇ ਇਹ ਅਕਾਲੀ ਦਲ ਦੇ ਵਰਕਰ ਨੇ। ਔਰ ਅੱਜ ਵੀ ਅਕਾਲੀ ਦਲ ਦੇ ਵਿੱਚ ਉਹਨਾਂ ਦੀ ਮੰਗ ਹੈ, ਉਹ ਅਕਾਲੀ ਦਲ ਤੋਂ ਬਾਹਰ ਜਾਣ ਦੀ ਗੱਲ ਨਹੀਂ ਕਰ ਰਹੇ, ਮਗਰ ਅਕਾਲੀ ਦਲ ਨੂੰ ਰਿਫਾਰਮ ਲਿਆਉਣ ਵਾਸਤੇ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦਾ ਇਸਤੀਫਾ ਮੰਗਿਆ। ਔਰ ਮੈਂ ਸਮਝਦਾ ਕਿ ਇਹਦੇ ਵਿੱਚ ਕੋਈ ਵੱਡੀ ਜ਼ਿੱਦ ਨਹੀਂ ਹੋਣੀ ਚਾਹੀਦੀ ਕਿ ਮੇਰਾ ਮੇਰੇ ਤੋਂ ਕੋਈ ਇਸਤੀਫਾ ਮੰਗ ਰਿਹਾ ਤੇ ਮੈਨੂੰ ਇਸਤੀਫਾ ਦੇਣਾ ਜਾਂ ਨਹੀਂ ਦੇਣਾ, ਮਗਰ ਇਹਦੇ ਵਿੱਚ ਆਪਣੀ ਨੈਤਿਕਤਾ ਦੇ ਉੱਤੇ ਇਸਤੀਫਾ ਪਾਰਟੀ ਦੇ ਅੱਗੇ ਰੱਖਣਾ ਚਾਹੀਦਾ ਸੀ। ਪਾਰਟੀ ਇਹਨੂੰ ਮਨਜ਼ੂਰ ਕਰਦੀ ਨਾ ਮਨਜ਼ੂਰ ਕਰਦੀ, ਮਗਰ ਇੱਕ ਇਲੈਕਸ਼ਨ, ਦੋ ਇਲੈਕਸ਼ਨ, ਤਿੰਨ ਇਲੈਕਸ਼ਨ, ਅੱਜ ਚੌਥੀ ਇਲੈਕਸ਼ਨ ਤੋਂ ਬਾਅਦ ਜਿਸ ਵਕਤ ਇਹ ਇੱਕ ਰਿਵੋਲਟ ਹੋਇਆ, ਇਹ ਹੋਣਾ ਮੈਂ ਸਮਝਦਾ ਕਿ ਲਾਜ਼ਮੀ ਸੀ। ਔਰ ਅੱਜ ਵੀ ਅਗਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਅਗਰ ਦੋ ਕਦਮ ਪਿੱਛੇ ਚੁੱਕਦੇ ਹੁੰਦੇ ਨੇ ਤਾਂ ਮੈਨੂੰ ਲੱਗਦਾ ਹੈ ਕਿ ਅਕਾਲੀ ਦਲ ਦੇ ਵਿੱਚ ਫਿਰ ਇੱਕ ਰਿਫਾਰਮ ਆਏਗਾ, ਅਕਾਲੀ ਦਲ ਵਿੱਚ ਫਿਰ ਦੁਬਾਰਾ ਉਹ ਬੁਲੰਦੀਆਂ ਤੇ ਪਹੁੰਚੇਗਾ। ਦੇਖੋ, ਇਹ ਤੇ ਲਾਜ਼ਮੀ ਹੈ ਕਿ ਜਿਹੜਾ ਪ੍ਰਧਾਨ ਹੁੰਦਾ ਉਹਦੇ ਨਾਲ ਕਈ ਲੋਕ ਇਹੋ ਜਿਹੇ ਹੁੰਦੇ ਨੇ ਔਰ ਜਿਹੜੇ ਦੋ ਚਾਰ ਲੋਕ ਸਿਰਫ ਨਜ਼ਰ ਆ ਰਹੇ ਨੇ, ਬਾਕੀ ਸਾਰੀ ਮੋਸਟ ਆਫ the party ਜਿਹੜੀ ਕੱਲ ਜਿਹੜੀ ਰਖੜਾ ਸਾਹਿਬ, ਢੀਂਡਸਾ ਸਾਹਿਬ ਔਰ ਚੰਦੂਮਾਜਰਾ ਦੀ ਅਗਵਾਈ ਦੇ ਵਿੱਚ ਬੀਬੀ ਜਗੀਰ ਕੌਰ ਉਹਨਾਂ ਦੀ, ਮਲੂਕਾ ਸਾਹਿਬ ਉਹਨਾਂ ਦੇ, ਜਿਹੜੇ ਸਾਰੇ ਇਕੱਠੇ ਬੈਠੇ ਆ। ਮਗਰ ਦੋ ਤਿੰਨ ਬੰਦੇ ਜਿਹੜੇ ਹੁੰਦੇ ਨੇ, ਮੈਂ ਉਹਨਾਂ ਨੂੰ ਕੋਈ ਨਾਮ ਨਹੀਂ ਦੇਣਾ ਚਾਹੁੰਦਾ ਕਿਉਂਕਿ ਉਹ ਵੀ ਸੀਨੀਅਰ ਲੀਡਰਸ ਨੇ, ਮਗਰ ਉਹਨਾਂ ਨੂੰ ਵੀ ਇਹ ਸੋਚਣਾ ਚਾਹੀਦਾ ਕਿ ਅੱਜ ਅਗਰ ਇਹ ਪਾਰਟੀ ਤੇ ਰਿਵੋਲਟ ਹੋਇਆ ਤੇ ਇਹਦੇ ਐਨਾਲਾਈਸਿਸ ਕਰਨਾ ਚਾਹੀਦਾ ਔਰ ਪਾਰਟੀ ਨੂੰ ਦੁਬਾਰਾ ਖੜੇ ਕਰਨ ਵਾਸਤੇ ਇੱਕ ਬੰਦੇ ਦੇ ਪਿੱਛੇ ਲੱਗ ਕੇ ਪਾਰਟੀ ਨਾ ਡੋਬੀ ਜਾਏ, ਕਿਉਂਕਿ ਕੌਮ ਦੀ ਬਹੁਤ ਵੱਡੀ ਨਜ਼ਰਾਂ ਅੱਜ ਵੀ ਅਕਾਲੀ ਦਲ ਦੇ ਉੱਤੇ ਨੇ। ਅਕਾਲੀ ਦਲ ਦਾ ਜ਼ਿੰਦਾ ਰਹਿਣਾ, ਅਕਾਲੀ ਦਲ ਦਾ ਬੁਲੰਦੀਆਂ ਤੇ ਰਹਿਣਾ ਹਰ ਸਿੱਖ ਵਾਸਤੇ ਲਾਜ਼ਮੀ।